ਅੱਜ ਖੜੇ ਆਂ ਜੀ sidhu moose wala ਦੇ ਪਿੰਡ ਮੂਸਾ। ਆ ਚੌਂਕ ਦੇ ਵਿੱਚ ਅਸੀਂ ਖੜੇ ਆਂ। ਇੱਧਰ ਬਾਈ ਦੀ ਹਵੇਲੀ ਹੈ ਤੇ ਇੱਧਰ ਰਸਤਾ ਜਾਂਦਾ ਸਿੱਧੂ ਬਾਈ ਦੀ ਯਾਦਗਾਰ ਵੱਲ। ਹੁਣ ਅਸੀਂ ਗੱਡੀ ਮੋੜ ਲਈ। ਤੁਸੀਂ ਪੋਸਟਰ ਦੇਖੋ, ਫੋਟੋਆਂ ਦੇਖੋ, ਸਿੱਧੂ ਬਾਈ ਦੀਆਂ ਦੁਕਾਨਾਂ ਤੇ ਲੱਗੀਆਂ ਹੋਈਆਂ ਨੇ। ਆਹ ਰਸਤਾ ਜਾਂਦਾ ਜੀ ਯਾਦਗਾਰ ਨੂੰ। ਅੱਜ ਤੁਹਾਨੂੰ ਰਸਤਾ ਦਿਖਾਵਾਂਗੇ, ਘਰ ਤੋਂ ਕਿੰਨੀ ਦੂਰ ਆ ਸਿੱਧੂ ਬਾਈ ਦੀ ਯਾਦਗਾਰ ਤੇ ਯਾਦਗਾਰ ਤੋਂ ਕਿੰਨੀ ਦੂਰ ਆ ਸਿੱਧੂ ਬਾਈ ਦਾ ਘਰ। ਸਾਹਮਣੇ ਦੇਖੋ ਸਿੱਧੂ ਬਾਈ ਦੀ ਯਾਦਗਾਰ ਆ, ਇਹ ਰਸਤਾ ਜਾਂਦਾ। ਪੂਰੀ ਵੀਡੀਓ ਦੇਖਿਓ ਤੇ ਅੱਗੇ ਜ਼ਰੂਰ ਸ਼ੇਅਰ ਕਰਿਓ ਵੀਡੀਓ ਨੂੰ।
ਲਓ ਮਿੱਤਰੋ, sidhu moose wala ਦੀ ਯਾਦਗਾਰ ਤੇ ਆਪਾਂ ਜਾ ਰਹੇ ਹਾਂ। ਇਹ ਹੈਗਾ ਮੇਨ ਰੋਡ, ਇੱਧਰ ਹੈਗੀ ਆ ਹਵੇਲੀ ਤੇ ਸਾਹਮਣੇ ਦੇਖੋ ਲਿਖਿਆ ਹੋਇਆ ਮੂਸਾ ਤੇ ਇੱਧਰਲੇ ਪਾਸੇ ਹੈਗਾ ਯਾਦਗਾਰ। ਦੇਖੋ ਸਿੱਧੂ ਬਾਈ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਤੇ ਉਹ ਸਾਹਮਣੇ ਯਾਦਗਾਰ ਆ ਮਿੱਤਰੋ।
Take the next right, then make a U-turn.
ਦੇਖੋ ਲੋਕ ਆ ਰਹੇ ਨੇ ਤੇ ਹੁਣ ਤਾਂ ਕਾਫੀ ਕੰਮ ਵੀ ਚੱਲ ਰਿਹਾ ਇੱਥੇ। ਪਹੁੰਚ ਰਹੇ ਨੇ ਲੋਕ ਇੱਥੇ ਹਨਾ, ਲਗਾਤਾਰ ਪਹੁੰਚਦੇ ਨੇ, ਹਰ ਰੋਜ਼ ਪਹੁੰਚਦੇ ਨੇ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਆ ਦੇਖੋ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇ, ਲੋਕ ਪਹੁੰਚ ਰਹੇ ਨੇ। ਆ ਦੇਖੋ ਕਿੰਨੀ ਜ਼ਿਆਦਾ ਭੀੜ ਆ ਹਨਾ, ਹਰ ਰੋਜ਼ ਹੁੰਦੀ ਹੈ ਇੱਥੇ, ਦੇਖ ਸਕਦੇ ਹੋ ਤੁਸੀਂ। ਕੋਈ ਆ ਰਿਹਾ, ਕੋਈ ਜਾ ਰਿਹਾ। ਆ ਦੇਖੋ ਫੋਟੋਆਂ ਵਗੈਰਾ ਲੱਗੀਆਂ ਹੋਈਆਂ ਨੇ ਪੂਰੀਆਂ। ਦੇਖੋ ਮੇਲਾ ਹੀ ਲੱਗਿਆ ਹੋਇਆ ਜੀ ਇੱਥੇ, ਆ ਦੇਖ ਸਕਦੇ ਹੋ। ਤੇ ਕੰਮ ਚੱਲ ਰਿਹਾ ਸਿੱਧੂ ਬਾਈ ਦੀ ਯਾਦਗਾਰ ਤੇ, ਤੇ ਕਾਫੀ ਜ਼ਿਆਦਾ ਤੁਹਾਨੂੰ ਇੱਥੇ ਬਦਲਾਵ ਦੇਖਣ ਨੂੰ ਮਿਲੂਗਾ ਹੁਣ। ਦੇਖੋ ਟਰੈਕਟਰਾਂ ਦੇ ਲੋਕ ਆ ਰਹੇ ਨੇ 59 11 ਦੇ। ਸਾਹਮਣੇ ਸਿੱਧੂ ਬਾਈ ਦੀ ਯਾਦਗਾਰ ਆ ਦੇਖੋ।
ਕਿੱਧਰ ਆਈ ਗੱਡੀ ਉਹ ਸਾਰੀ।
ਦੇਖੋ ਬਾਈ ਜੀ, ਸ਼ੇਅਰ ਕਰਿਓ ਜੀ ਵੀਡੀਓ ਨੂੰ। ਦੇਖੋ ਹਰ ਰੋਜ਼ ਇੱਥੇ ਇੰਨਾ ਹੀ ਇਕੱਠ ਹੁੰਦਾ ਬਾਈ ਜੀ ਜਿੰਨਾ ਤੁਹਾਨੂੰ ਅੱਜ ਦਿਖਾਈ ਦੇ ਰਿਹਾ। ਲੋਕਾਂ ਨੂੰ ਰੋਜ਼ਗਾਰ ਵੀ ਮਿਲ ਰਿਹਾ ਇੱਥੇ। ਦੇਖੋ ਸਟਿੱਕਰ ਵਿਕ ਰਹੇ ਨੇ ਬਜ਼ੁਰਗ। ਸ਼ੇਅਰ ਕਰਿਓ ਜੀ ਵੀਡੀਓ ਨੂੰ, ਬਾਕੀ ਅੱਗੇ ਜਾ ਕੇ ਦੇਖਦੇ ਹਾਂ। ਆਹ ਦੇਖ ਸਕਦੇ ਹੋ ਤੁਸੀਂ ਚਾਰ ਦੀਵਾਰੀ ਵੀ ਹੋ ਚੁੱਕੀ ਹੈ। ਦੇਖੋ ਉਹ ਮੁੰਡਾ ਲੱਗਿਆ ਹੋਇਆ। ਲਓ ਮਿੱਤਰੋ, ਸਿੱਧੂ ਬਾਈ ਦੀ ਯਾਦਗਾਰ ਦੇ ਬਿਲਕੁਲ ਸਾਹਮਣੇ ਦੇਖੋ ਸਿੱਧੂ ਬਾਈ ਦੀਆਂ ਤਸਵੀਰਾਂ, ਸਟਿੱਕਰ, ਹਰ ਇੱਕ ਚੀਜ਼ ਮਿਲ ਰਹੀ ਆ। ਇਹ ਸੀ ਸਿੱਧੂ ਬਾਈ ਦੀ ਯਾਦਗਾਰ ਤੇ ਆਪਾਂ ਜਾ ਰਹੇ ਹਾਂ ਹੁਣ ਦੂਜੇ ਪਾਸੇ ਸਿੱਧੂ ਬਾਈ ਦੀ ਹਵੇਲੀ ਵਾਲੀ ਸਾਈਡ। ਕੁਝ ਕੁ ਦੂਰੀ ਤੇ ਹੀ ਆ ਘਰ ਸਿੱਧੂ ਬਾਈ ਦਾ।
ਦੇਖੋ, ਆਪਾਂ ਜਾ ਰਹੇ ਹਾਂ ਹੁਣ ਯਾਦਗਾਰ ਵਾਲੀ ਸਾਈਡ ਤੋਂ ਬਿਲਕੁਲ ਸਿੱਧੇ ਜਾਣਾ, ਸਿੱਧੇ ਬਾਈ ਦੀ ਹੈਗੀ ਆ ਹਵੇਲੀ, ਇਹ ਲਿਖਿਆ ਮਾਨਸਾ ਤਲਵੰਡੀ ਸਾਬੋ ਮੂਸਾ। ਤੇ ਬਿਲਕੁਲ ਸਾਹਮਣੇ ਦੇਖੋ ਲੋਕ ਜਿਹੜੇ ਹਵੇਲੀ ਵੱਲੋਂ ਆ ਰਹੇ ਨੇ, ਉਹ ਇੱਧਰ ਵੀ ਜਾ ਰਹੇ ਨੇ, ਇੱਧਰਲੇ ਪਾਸੇ ਜਾ ਰਹੇ ਨੇ ਤਾਂ ਉੱਧਰ ਪਾਸੇ ਆ ਰਹੇ ਨੇ, ਹਨਾ? ਕਿਉਂਕਿ ਜਿਹੜਾ ਹਵੇਲੀ ਵੱਲ ਜਾਂਦਾ ਤਾਂ ਦੂਜੇ ਪਾਸੇ ਜ਼ਰੂਰ ਆ ਕੇ ਆਉਂਦਾ। ਦੇਖੋ, ਇੱਧਰ ਆ ਬਾਈ ਦੀ ਹਵੇਲੀ ਤੇ ਹਵੇਲੀ ਦੇ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਹੁਣ ਪੂਰਾ ਇਕੱਠ ਕਿੰਨਾ ਤੇ ਕਿੰਨੇ ਲੋਕ ਅੱਜ ਆਏ ਹੋਏ ਨੇ। ਹਰ ਰੋਜ਼ ਸਿੱਧੂ ਬਾਈ ਦੇ ਘਰ ਦੇ ਅੱਗੇ ਲੋਕ ਪਹੁੰਚਦੇ ਨੇ, ਸਿੱਧੂ ਬਾਈ ਨੂੰ ਦੇਖਣ ਦੇ ਲਈ ਯਾਦਗਾਰ ਤੇ ਪਹੁੰਚਦੇ ਨੇ। ਤੇ ਉਹ ਸਿੱਧੂ ਬਾਈ ਦੀ ਹਵੇਲੀ ਹੈ ਜੀ। ਦੇਖੋ ਜੀ, ਸਿੱਧੂ ਬਾਈ ਦੀ ਯਾਦਗਾਰ ਤੇ ਅੱਜ ਪਹਿਲਾਂ ਅਸੀਂ ਪਹੁੰਚ ਕੇ ਆਏ ਹਾਂ ਉੱਥੇ ਤੇ ਹੁਣ ਅਸੀਂ ਇੱਧਰ ਆ ਚੁੱਕੇ ਹਾਂ ਹਵੇਲੀ ਅੱਗੇ, ਦੇਖ ਸਕਦੇ ਹੋ।
ਦੇਖੀ ਨਾ ਗੱਡੀ।
ਇਹ ਸਿੱਧੂ ਬਾਈ ਦੀ ਹਵੇਲੀ ਹੈ ਜੀ। ਇਹ ਸਿੱਧੂ ਬਾਈ ਦੇ ਘਰ ਦੇ ਬਿਲਕੁਲ ਸਾਹਮਣੇ ਦੁਕਾਨਾਂ ਲੱਗੀ ਹੋਈਆਂ ਨੇ। ਦੇਖੋ, ਰੋਜ਼ਗਾਰ ਵੀ ਇੱਥੇ ਸਿੱਧੂ ਬਾਈ ਦੀ ਹਵੇਲੀ ਅੱਗੇ ਲੋਕਾਂ ਨੂੰ ਮਿਲ ਰਿਹਾ। ਆ ਦੇਖ ਸਕਦੇ ਹੋ ਦੁਕਾਨਾਂ ਲੱਗੀਆਂ ਹੋਈਆਂ ਨੇ, ਖਾਣ ਪੀਣ ਦੀਆਂ ਚੀਜ਼ਾਂ, ਹਰ ਇੱਕ ਚੀਜ਼ ਤੁਹਾਨੂੰ ਇੱਥੇ ਮਿਲੇਗੀ। ਦੇਖੋ, ਲੋਕ ਬੱਸਾਂ ਦੇ ਵਿੱਚ ਵੀ ਪਹੁੰਚੇ ਹੋਏ ਨੇ ਇੱਥੇ, ਬੱਸਾਂ ਭਰ ਭਰ ਕੇ ਆ ਰਹੇ ਨੇ, ਮਾਤਾ, ਬਜ਼ੁਰਗ, ਨੌਜਵਾਨ।
ਬੜੂ ਸਾਹਿਬ ਜਾਈਏ ਬਸ।
ਦੇਖੋ ਕਿੰਨੀ ਦੂਰ ਦੂਰ ਤੋਂ ਆਏ ਹੋਏ ਨੇ। ਤੇ ਇਹ ਹੈ ਸਿੱਧੂ ਬਾਈ ਦੀ ਬਿਲਕੁਲ ਹਵੇਲੀ ਜੀ। ਹਵੇਲੀ ਦੇ ਬਿਲਕੁਲ ਸਾਹਮਣੇ ਆਪਾਂ। ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ। ਸਤਿ ਸ਼੍ਰੀ ਅਕਾਲ।